ਤੁਹਾਡਾ ਸਭ ਦਾ ਸਵਾਗਤ ਆ Baba Haridas stud farm channel ਤੇ। ਜਿੰਨੇ ਦੋਸਤ ਮਿੱਤਰ ਆਪਣਾ YouTube ਤੇ Facebook ਤੇ ਜੁੜੇ ਆ, ਆਸ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮਿੱਤਰੋ ਆਪਾਂ ਤੁਹਾਡੇ ਲਈ ਇੱਕ ਰੰਗੀ ਕਮੈਤ ਰੰਗ ਦੀ ਬਹੁਤ ਸੋਹਣੀ ਬਸ਼ੇਰੀ ਲੈ ਕੇ ਆਏ ਆ। ਮਾਰਵਾੜੀ ਬਸ਼ੇਰੀ ਆ ਤੇ ਕੁਆਲਿਟੀਆਂ ਸਾਰੀਆਂ ਹੀ ਨੇ, ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਧੌਣ ਧੂੰ ਦੀ ਲੰਬਾਈ ਬਹੁਤ ਚੰਗੀ ਲੱਗੀ ਆ ਤੇ ਰੇਟ ਵੀ ਜਾਇਜ਼ ਰੱਖਿਆ ਮਾਲਕ ਵੀਰਾਂ ਨੇ। ਕਿੰਨਾ ਰੇਟ ਕਰਦੇ ਆ ਉਹ ਤੁਹਾਨੂੰ ਵੀਡੀਓ ਵਿੱਚ ਕਲੀਅਰ ਕਰਾਂਗੇ, ਇਸ ਲਈ ਵੀਡੀਓ ਦੇ ਅਖੀਰ ਤੱਕ ਬਣੇ ਰਹੋ। ਜਿਹੜੇ ਦੋਸਤ ਮਿੱਤਰ ਆਪਣੇ ਚੈਨਲ ਤੇ ਆਏ ਆ ਨਵੇਂ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਕਿਉਂਕਿ ਆਪਾਂ ਤੁਹਾਡੇ ਲਈ ਰੋਜ਼ ਇਦਾਂ ਸੇਲ ਵਾਲੇ ਜਾਨਵਰਾਂ ਦੀਆਂ ਵੀਡੀਓ ਲੈ ਕੇ ਆਉਂਦੇ ਰਹਾਂਗੇ। ਜੇ ਤੁਸੀਂ ਵੀ ਆਪਣਾ ਜਾਨਵਰ ਘਰ ਬੈਠੇ ਸੇਲ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਦੇ ਲਾਸਟ ਤੇ ਆਪਣਾ ਨੰਬਰ ਚੱਲਦਾ, ਉੱਥੇ ਤੁਸੀਂ ਆਪਣਾ ਸੰਪਰਕ ਕਰਕੇ ਐਡ ਕਰਵਾ ਕੇ ਆਪਣਾ ਜਾਨਵਰ ਸੇਲ ਕਰ ਸਕਦੇ ਹੋ। ਜੇ ਮਿੱਤਰੋ ਬਸ਼ੇਰੀ ਦੀ ਉਮਰ ਦੀ ਗੱਲ ਕਰੀਏ ਤਾਂ 6 ਮਹੀਨੇ ਉਮਰ ਦੱਸੀ ਆ ਮਾਲਕ ਵੀਰਾਂ ਨੇ ਤੇ ਕੰਨਾਂ ਕੁੰਨਾਂ ਦੀ ਬਹੁਤ ਸ਼ੌਕੀਨ ਆ, ਧੌਣ ਧੂੰ ਦੀ ਲੰਬਾਈ ਚੈੱਕ ਕਰ ਲਓ, ਬਹੁਤ ਸੋਹਣੀ ਲੱਗੀ ਹੋਈ ਆ ਤੇ ਹੱਡਾਂ ਪੈਰਾਂ ਦੀ ਓਕੇ ਆ ਬਸ਼ੇਰੀ। ਤੇ ਜੇ ਆਪਾਂ ਇਹਦੀ ਬਲੱਡ ਲਾਈਨ ਦੀ ਗੱਲ ਕਰੀਏ ਤਾਂ ਇਹ ਬਲੂ ਡਾਇਮੰਡ ਘੋੜੇ ਦੀ ਪੋਤੀ ਆ। ਬਾਲ ਭੌਰੀਆਂ ਦੀ ਬਸ਼ੇਰੀ ਕਲੀਅਰ ਆ, ਸ਼ੌਕੀਨ ਬਹੁਤ ਆ ਕੰਨਾਂ ਕੁੰਨਾਂ ਦੀ, ਬਹੁਤ ਸੋਹਣਾ ਕੁੰਡੀ ਵਾਲਾ ਕੰਨ ਲੱਗਿਆ ਹੋਇਆ ਤੇ ਆਉਣ ਵਾਲੇ ਸਮੇਂ 'ਚ ਚੰਗੇ ਕੱਦ ਕਾਠ ਦੀ ਘੋੜੀ ਬਣੂਗੀ। ਹਜੇ 6 ਮਹੀਨੇ ਦੀ ਉਮਰ ਆ ਤੇ ਬਹੁਤ ਸੋਹਣਾ ਕੱਦ ਕਾਠ ਕਰ ਗਈ ਤੇ ਆਉਣ ਵਾਲੇ ਸਮੇਂ 'ਚ ਚੰਗੇ ਕੱਦ ਕਾਠ ਦੀ ਘੋੜੀ ਬਣ ਜਾਣਾ ਇਹਨੇ। ਤੇ ਜਿਹੜੇ ਬੰਦੇ ਨੂੰ ਹੋਇਆ ਇੰਟਰਸਟ, ਮਾਲਕ ਵੀਰਾਂ ਦਾ ਸਕਰੀਨ ਤੇ ਨੰਬਰ ਚੱਲੀ ਜਾਂਦਾ, ਬਾਕੀ ਦੀ ਜਾਣਕਾਰੀ ਲਈ ਬਾਈ ਨਾਲ ਸੰਪਰਕ ਕਰ ਲਿਓ। ਏਰੀਆ ਬਾਈ ਯਾਰ ਕਹਿੰਦਾ ਹੈਗਾ ਪਿੰਡ ਕੋਠਾ ਗੁਰੂ ਕਾ, ਜ਼ਿਲ੍ਹਾ ਬਠਿੰਡਾ। ਤੇ ਜੇ ਮੁੱਲ ਦੀ ਗੱਲ ਕਰੀਏ ਤਾਂ 80,000 ਰੁਪਈਆ ਮੁੱਲ ਕਰਦੇ ਆ ਮਾਲਕ ਵੀਰ, ਬਾਕੀ ਇਹਦੇ ਚੋਂ ਮੌਕੇ ਤੇ ਮਾਣ ਤਾਣ ਹੋ ਜਾਊਗਾ। ਇਹ ਵੀਡੀਓ ਮਿੱਤਰੋ ਅੱਗੇ ਆਪਣੇ ਯਾਰਾਂ ਦੋਸਤਾਂ ਤੱਕ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀਰ ਚੰਗੇ ਜਾਨਵਰ ਦੀ ਭਾਲ ਵਿੱਚ ਹੋਵੇ, ਉਸ ਤੱਕ ਵੀਡੀਓ ਪਹੁੰਚ ਸਕੇ। ਵੀਡੀਓ ਦੇਖਣ ਲਈ ਧੰਨਵਾਦ ਜੀ।